ਆ ਗਿਆ ਵੀ ਆ ਗਿਆ। ਆ ਇਟਲੀ ਵਾਲੇ, ਆ ਇਟਲੀ ਵਾਲੇ,
ਠੀਕ ਠਾਕ ਆ, ਪੱਕੇ ਇਟਲੀ ਵਾਲੇ।
ਪੱਕੇ ਇਟਲੀ ਵਾਲੇ। ਠੀਕ ਹੈ, ਠੀਕ, ਵਧੀਆ ਵਧੀਆ।
ਹੋਰ ਸੱਟੋ।
ਕਿਵੇਂ ਆ? ਚੱਲਿਆ?
ਹਾਲਾਤ ਬਹੁਤ ਠੰਡੇ ਠੰਡੇ ਆ।
ਠੰਡੇ ਠੰਡੇ ਦਸਤਾਨੇ ਪਾ ਦੇਣੇ ਸੀਗੇ।
ਦਸਤਾਨੇ ਹੈਗਾ ਬਾਈ, ਫਿਰ ਲੋਟ ਨਹੀਂ ਆਉਂਦਾ, ਕਈ ਫੋਨ ਫਾਨ ਆ ਜੇ।
ਹੂੰ ਆ ਵੇਲੋ ਵੀਰ ਮੇਰਿਓ, ਆ ਵੇਲੋ, ਇਧਰੋਂ ਆਇਆ ਬੰਦਾ ਤੇ ਧੁੰਦ ਧੁੰਦ ਵੇਖੋ ਤੇ ਇੱਧਰ ਨੂੰ ਜਾਣਾ ਹੈਨਾ।
ਇੱਧਰ ਨੂੰ ਨਹੀਂ ਦੀਂਦਾ ਕੁਛ, ਇੱਧਰ ਨੂੰ ਨਹੀਂ ਦੀਂਦਾ। ਆ ਨੈਣਾ ਦੇ ਵੇਲੇ ਚੜਾਈਆਂ ਉਤਰਨੀਆਂ ਨੇ, ਉਦੋਂ ਫੇਰ ਚੜ੍ਹਨੀ ਆ।
ਨੈਣਾ ਦੇਵੀ ਵਾਲੀ ਚੜ੍ਹਾਈ ਥੱਲੇ ਆ ਤੇ ਗਾਂਹ ਗਾਂਹ ਚੜ੍ਹਾਈ ਆ ਇਹ ਤਾਂ।
ਕੌਲਾਂ ਦੇ ਟੋਬੇ ਤਾਹਾਂ ਨੂੰ ਹੋ ਜਾਣਾ।
ਕਿਉਂ ਵੀ ਆਪਣੇ ਇੰਡੀਆ ਵਾਲੇ ਕੀ ਕਹਿੰਦੇ ਆ?
ਇੰਡੀਆ ਵਾਲੇ ਕਹਿੰਦੇ ਕਮਾਈ ਬਹੁਤ ਸੌਖੀ ਆ, ਇਟਲੀ ਵਾਲੇ ਬਾਹਰ ਲੈ ਕੇ ਗੱਡੀਆਂ 'ਚ ਘੁੰਮਦੇ ਆ।
ਕਮਾਈ ਕਮਾਈ ਬਹੁਤ ਸੌਖੀ ਹੈ ਨਾ। ਜੇ ਅਖੇ ਬਾਹਰ ਲੈ ਕੇ ਗੱਡੀਆਂ 'ਚ ਘੁੰਮਦੇ ਆ ਤੇ ਗੱਡੀਆਂ 'ਚ ਘੁੰਮਣ ਵਾਸਤੇ ਆ ਵੇਖ ਲਓ ਕਿੰਨੇ ਕਿਲੋਮੀਟਰ ਜਾਣਾ,
ਦਾਇਰਾ ਤੱਕ ਹੋ ਜਾ। ਮੈਂ ਜਾਣਾ ਵੀਰੇ ਪੰਦਰਾਂ ਕਿਲੋਮੀਟਰ ਇੱਕ ਸਾਈਡ ਜਾਣਾ, ਪੰਦਰਾਂ ਮੁੜਕਣਾ, ਤੀਹ ਕਿਲੋਮੀਟਰ ਜਾਣਾ, ਤੀਹ ਕਿਲੋਮੀਟਰ ਜਾਣਾ।
ਪੰਦਰਾਂ ਭਰ ਕੇ ਆਉਣਾ ਤੇ ਪੰਦਰਾਂ ਹੀ ਜਾਣਾ। ਜੇ ਹੁਣ ਤੀਹ ਕਿਲੋਮੀਟਰ ਕੱਢ ਕੇ ਬੰਦਾ ਜੇ ਦਿਹਾੜੀ ਪੰਜਾਹ ਸੱਠ ਪਾਊਗਾ ਹਨਾ, ਤੇ ਇਹ ਇੰਡੀਆ ਵਾਲਿਆਂ ਨੂੰ ਤਾਂ ਕੋਈ ਦੁੱਖ ਨਹੀਂ ਲੱਗਣਾ ਚਾਹੀਦਾ ਹਨਾ।
ਸਹੀ ਆ ਨਾ?
ਜਿਹੜੇ ਸੜਦੇ ਆ,
ਸੜੀ ਜਾਣ ਦੇ, ਸੜਨਾ ਲੋਕਾਂ ਦਾ ਕੰਮ ਸੜਨਾ।
ਕਹਿ ਦਿੰਦੇ ਆ ਵੀ ਬਾਹਰ ਦੀਆਂ ਕਮਾਈਆਂ ਸੌਖੀਆਂ, ਇੰਡੀਆ ਜਾ ਕੇ ਐਵੇਂ ਨਹੀਂ ਗੱਡੀਆਂ ਤੇ ਝੂਟੇ ਆਉਂਦੇ ਤੇ ਰੇ ਬੈਨ ਦੀਆਂ ਐਨਕਾਂ ਲੱਗਦੀਆਂ ਹਨਾ।
ਹਾਂ, ਕਮਾਈਆਂ ਨੇ
ਆਹ ਕਮਾਈਆਂ
ਸਹੀ, ਇੰਡੀਆ ਜਾ ਕੇ ਲੱਗਦੀ ਆ। ਸਾਡੀ ਇੱਥੇ ਫੋਰਚੂਨਰ।
ਤੀਹ ਤੀਹ ਕਿਲੋਮੀਟਰ ਕੱਢ ਕੇ ਜੇ ਬੰਦਾ ਤੀਹ ਚਾਲੀ ਪੰਜਾਹ ਰੁਪਈਏ ਦਿਹਾੜੀ ਕਮਾਉਂਦਾ ਹਨਾ, ਬਹੁਤ ਔਖੀਆਂ ਕਮਾਈਆਂ ਇੱਥੇ।
ਔਖੀਆਂ ਵੀਰੇ, ਔਖੀਆਂ, ਕੋਈ ਸ਼ੱਕ ਨਹੀਂ।
ਹਾਂ,
ਕੱਪੜੇ ਵੀ ਆ ਦੇਖ ਲੈ ਗਿੱਲੇ ਹੋਏ ਪਏ ਨੇ ਬਾਈ, ਸੁੱਕਦੇ ਨਹੀਂ,
ਇਹ ਕੱਪੜੇ ਵੀ ਗਿੱਲੇ ਆ, ਕਾਲੇ ਹੋਏ ਪਏ ਆ, ਬੂਟ ਵੀ ਵੇਖ ਲਓ ਮੁੰਡੇ ਦੇ।
ਸਭ ਹੈ ਇੱਕ ਹੋ ਜਾਂਦਾ ਕੰਮ
ਤੇ ਮੁੰਡਾ ਤੁਸੀਂ ਪਛਾਣ ਹੀ ਲਿਆ ਵੀ ਕੌਣ ਆ। ਚਲੋ ਸਹੀ, ਓਕੇ, ਮਿਲਦੇ ਆ, ਲੇਟ ਹੁੰਦਾ ਤੂੰ।
ਮੁੰਡਾ। ਠੀਕ ਆ, ਓਕੇ ਓਕੇ ਬਾਈ, ਓਕੇ।
ਹੋਰ ਚਾਹ ਪਾਣੀ ਪੀ ਕੇ ਜਾਣਾ? ਠੀਕ ਆ, ਧਿਆਨ ਨਾਲ ਜਾਈ, ਧੁੰਦਾਂ 'ਚ ਮੇਰੇ ਬਾਈ ਬਚ ਕੇ ਚੱਲਿਆ ਕਰੋ, ਧੁੰਦਾਂ ਬਹੁਤ ਪੈਂਦੀਆਂ।
ਹਾਂ ਹਾਂ, ਵੇਖੋ ਧੁੰਦਾਂ ਬਹੁਤ ਆ, ਬਾਕੀ ਬੈਟਰੀ ਜਗਾ ਲੈਣ ਦੇ ਜਾ।
ਆਹੋ ਇਹ ਵੀ ਜਗਾਲਾ।
ਹੋ ਗਈ,
ਹਾਂ ਹਾਂ,
ਓਕੇ, Bye bye.
ਓਕੇ ਓਕੇ। ਆ ਵੇਲੋ ਧੁੰਦ ਵੀ ਬਹੁਤ ਆ ਤੇ ਕਮਾਈਆਂ ਸੌਖੀਆਂ ਨਹੀਂ ਇੱਥੇ।